ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਸਤਿਗੁਰੂ ਜੀਆਂ ਨੂੰ ਸਦਾ ਨਮਸਕਾਰ ਹੈ, ਨਮਸਕਾਰ ਹੈ, ਨਮਸਕਾਰ ਹੈ। ਜਿਹੜੇ ਸਤਿਗੁਰਾਂ ਨੇ ਸਾਡੇ ਉੱਤੇ ਖਾਲਸਾ ਜੀ ਵੱਡੀ ਦਇਆ ਕੀਤੀ ਹੈ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ, ਜਿਨ੍ਹਾਂ ਨੇ ਖਾਲਸਾ ਜੀ ਸਾਡੇ ਵਰਗੇ ਨਿਕੰਮਿਆਂ, ਸਾਡੇ ਵਰਗੇ ਖਾਲਸਾ ਜੀ ਅਕਿਰਤ ਘਣਾਂ ਦੇ ਕਿਰਪਾ ਕਰਕੇ ਮਹਾਰਾਜ ਜੀਆਂ ਨੇ ਸਾਨੂੰ ਮਨੁੱਖਾ ਦੇਹੀ ਬਖਸ਼ੀ ਹੈ। ਫਿਰ ਸਤਿਗੁਰਾਂ ਨੇ ਸਿੱਖਾਂ ਦੇ ਘਰਾਂ ਵਿੱਚ ਸਾਨੂੰ ਜਨਮ ਦਿੱਤਾ ਹੈ। ਫਿਰ ਖਾਲਸਾ ਜੀ ਸਭ ਤੋਂ ਵੱਡੀ ਕਿਰਪਾ ਪੰਜਾਬ ਦੀ ਧਰਤੀ ਤੇ ਜੰਮੇ ਹਾਂ, ਗੁਰੂਆਂ ਪੀਰਾਂ ਦੀ ਧਰਤੀ ਤੇ ਜੰਮੇ ਹਾਂ। ਫਿਰ ਸਭ ਤੋਂ ਵੱਡੀ ਕਿਰਪਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਗੁਰੂ ਹਨ। ਫਿਰ ਉਹ ਤੋਂ ਵੱਡੀ ਕਿਰਪਾ ਖਾਲਸਾ ਜੀ ਕਿ ਸਤਿਗੁਰੂ ਮਹਾਰਾਜ ਨੇ ਸਾਨੂੰ ਬਾਣੀ ਬਖਸ਼ੀ ਹੈ। ਤੇ ਉਹਨਾਂ ਤੇ ਬੜੀ ਵੱਡੀ ਕਿਰਪਾ ਹੁੰਦੀ ਜਿਨ੍ਹਾਂ ਨੂੰ ਅੰਮ੍ਰਿਤ ਵੇਲਾ ਵੀ ਬਖਸ਼ਿਆ ਹੋਵੇ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ, ਜਿਨ੍ਹਾਂ ਵਰਗਾ ਹੋਰ ਖਾਲਸਾ ਜੀ ਕੋਈ ਹੋ ਹੀ ਨਹੀਂ ਸਕਦਾ। ਐਸੇ ਪਿਆਰੇ ਸਤਿਗੁਰੂ ਜੀ ਮਹਾਰਾਜ, ਜਿਨ੍ਹਾਂ ਨੇ ਐਸਾ ਮਾਣ ਖਾਲਸਾ ਜੀ ਸਾਨੂੰ ਬਖਸ਼ਿਆ ਹੈ। ਮਹਾਰਾਜ ਜੀਆਂ ਨੇ ਸਾਨੂੰ ਪਾਵਨ ਪਵਿੱਤਰ ਬਾਣੀ ਬਖਸ਼ੀ ਹੈ। ਮਹਾਰਾਜ ਨੇ ਸਾਰੀਆਂ ਸ਼ਕਤੀਆਂ ਦਾ ਮੂਲ ਸਾਨੂੰ ਮੂਲ ਮੰਤਰ ਬਖਸ਼ਿਆ ਹੈ। ਮਹਾਰਾਜ ਨੇ ਸਾਨੂੰ ਐਸਾ ਨਾਮ ਬਖਸ਼ਿਆ ਹੈ ਖਾਲਸਾ ਜੀ, ਜਿਨ੍ਹਾਂ ਪ੍ਰਥਾਏ ਧੰਨ ਗੁਰੂ ਅਮਰਦਾਸ ਮਹਾਰਾਜ ਆਖਦੇ ਕਿ ਬੰਦੇ ਦਾ ਭਰਮ ਹੀ ਚੁਕਾ ਕੇ ਰੱਖ ਦਿੰਦਾ ਹੈ, ਐਸਾ ਮੰਤਰ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਤਿਨ ਵਿੱਚੋਂ ਭਰਮ ਚੁਕਾਇਆ। ਜਿਹੜੇ ਗੁਰੂ ਮਹਾਰਾਜ ਜੀਆਂ ਨੇ ਆਪਣੇ ਸਿੱਖਾਂ ਨੂੰ ਜੋ ਹਰੀ ਦਾ ਨਾਮ ਹੈ ਖਾਲਸਾ ਜੀ ਉਹ ਦ੍ਰਿੜਾ ਦਿੱਤਾ ਹੈ, ਪੱਕਾ ਕਰ ਦਿੱਤਾ ਹੈ, ਤੇ ਉਹਨਾਂ ਦੇ ਹਿਰਦੇ ਵਿੱਚੋਂ ਖਾਲਸਾ ਜੀ ਭਰਮ ਜਿਹੜਾ ਭਟਕਣਾ ਹੈ ਉਹ ਮਹਾਰਾਜ ਨੇ ਦੂਰ ਕਰ ਦਿੱਤੀ ਹੈ। ਜਿਹੜੇ ਗੁਰਸਿੱਖ ਪਿਆਰੇ ਬਾਣੀ ਦੇ ਨਾਲ ਪ੍ਰੇਮ ਕਰਕੇ ਜੁੜਦੇ, ਅਸੀਂ ਤੇ ਆਸਾਵਾਂ ਕਰਕੇ, ਆਸਾਂ ਕਰਕੇ ਜਾਂ ਇੱਛਾ ਕਰਕੇ, ਮਨੋਕਾਮਨਾ ਪੂਰੀਆਂ ਕਰਾਉਣ ਵਾਸਤੇ ਜਾਂ ਕਈ ਪ੍ਰਕਾਰ ਦੇ ਖਾਲਸਾ ਜੀ ਲਾਲਚਾਂ ਵੱਸ ਹੋ ਕੇ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਤੇ ਕਈ ਵਾਰ ਸਾਨੂੰ ਇਸ ਚੀਜ਼ ਤੋਂ ਪ੍ਰਾਪਤੀ ਤਾਂ ਹੋ ਜਾਂਦੀ ਹੈ, ਪਰ ਖਾਲਸਾ ਜੀ ਅਸੀਂ ਫਿਰ ਮਹਾਰਾਜ ਤੋਂ ਦੂਰ ਹੋ ਜਾਂਦੇ ਹਾਂ। ਤੇ ਜਿਹੜੇ ਗੁਰਸਿੱਖ ਹੁੰਦੇ ਆ ਉਹ ਖਾਲਸਾ ਜੀ ਮਹਾਰਾਜ ਨਾਲ ਪ੍ਰੇਮ ਕਰਦੇ ਹੁੰਦੇ ਆ, ਤੇ ਪ੍ਰੇਮ ਦੇ ਵਿੱਚ ਸਭ ਕੁਝ ਮਨਜ਼ੂਰ ਹੁੰਦਾ ਹੈ। ਪ੍ਰੇਮ ਦੇ ਵਿੱਚ ਕੋਈ ਹੱਦ ਨਹੀਂ ਹੁੰਦੀ, ਪ੍ਰੇਮ ਦੇ ਵਿੱਚ ਖਾਲਸਾ ਜੀ ਕੋਈ ਲਾਂਭਾ ਨਹੀਂ ਹੁੰਦਾ, ਪ੍ਰੇਮ ਦੇ ਵਿੱਚ ਹਮੇਸ਼ਾ ਸੁੱਖ ਹੀ ਹੁੰਦਾ ਹੈ। ਸੋ ਮਹਾਰਾਜ ਨੇ RAM ਨਾਮ ਹਰ ਕੀਰਤ ਗਾਈ, ਕਰ ਚਾਨਣ ਮੱਗ ਦਿਖਾਇਆ, ਜਿਨ੍ਹਾਂ ਨੇ ਹਰੀ ਨਾਮ ਦੀ ਉਪਮਾ ਕੀਤੀ ਹੈ, ਕੀਰਤੀ ਕੀਤੀ ਹੈ, ਸਿਫਤ ਸਲਾਹਨਾ ਕੀਤੀ ਹੈ। ਮਹਾਰਾਜ ਜੀਆਂ ਨੇ ਉਹ ਜਿਹੜੇ ਸਿਫਤ ਸਲਾਹ ਕਰਨ ਵਾਲੇ ਹਨ, ਜਿਹੜੇ ਅੰਮ੍ਰਿਤ ਵੇਲੇ ਜਾਗਦੇ ਹਨ, ਬਾਣੀ ਪੜ੍ਹਦੇ ਹਨ, ਉਹਨਾਂ ਪਿਆਰੇ ਗੁਰਸਿੱਖਾਂ ਨੂੰ ਮਹਾਰਾਜ ਨੇ ਚਾਨਣ ਕਰਕੇ ਇੱਕ ਰਸਤਾ ਵਿਖਾ ਦਿੱਤਾ ਹੈ, ਭਾਵ ਸਿੱਧਾ ਰਸਤਾ ਪਾ ਦਿੱਤਾ ਹੈ ਕਿ ਭਲਿਓ ਪੁਰਸ਼ੋ, ਆਹ ਗੁਰਮਤਿ ਦਾ ਰਸਤਾ ਹੈ, ਇਹਦੇ ਉੱਤੇ ਚੱਲ ਕੇ ਤੁਹਾਨੂੰ ਸੁੱਖ ਮਿਲ ਜਾਣਗੇ। ਇਸ ਰਸਤੇ ਉੱਤੇ ਚੱਲ ਕੇ ਤੁਹਾਨੂੰ ਆਪਣਾ ਨਿੱਜ ਘਰ ਪਤਾ ਲੱਗ ਜਾਵੇਗਾ, ਜਿੱਥੋਂ ਆਪਾਂ ਟੁੱਟੇ ਹਾਂ, ਜਿੱਥੋਂ ਆਪਾਂ ਵਿਸਰੇ ਹਾਂ। ਕਿਉਂਕਿ ਖਾਲਸਾ ਜੀ, ਜਦੋਂ ਅਸੀਂ ਪਰਮੇਸ਼ਰ ਦੇ ਰਸਤੇ ਤੇ ਚੱਲਾਂਗੇ ਤੇ ਖਿੜੇ ਰਵਾਂਗੇ, ਸੁਖੀ ਰਵਾਂਗੇ, ਆਨੰਦ ਵਿੱਚ ਰਵਾਂਗੇ, ਸਾਡਾ ਮਨ ਵੀ ਖਿੜਿਆ ਰਵੇਗਾ, ਸਾਡਾ ਤਨ ਵੀ ਖਿੜਿਆ ਰਵੇਗਾ। ਤੇ ਜਦੋਂ ਆਪਾਂ ਖਾਲਸਾ ਜੀ ਮਹਾਰਾਜ ਤੋਂ ਟੁੱਟੇ ਹੋਵਾਂਗੇ, ਫਿਰ ਕਿਵੇਂ ਸਾਡਾ ਮਨ ਖਿਲ ਸਕਦਾ ਹੈ, ਕਿਵੇਂ ਸਾਡਾ ਤਨ ਖਿਲ ਸਕਦਾ ਹੈ? ਸੋ ਇਸ ਕਰਕੇ ਪਿਆਰੇ ਸਤਿਗੁਰੂ ਮਹਾਰਾਜ, ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਾਨੂੰ ਜੋ ਨਾਮ ਦੇ ਕੇ ਗਏ ਹਨ, ਉਹਦੀ ਕਮਾਈ ਸਾਨੂੰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀਆਂ ਦੇ ਨਾਮ ਵਿੱਚ ਬਹੁਤ ਬੇਅੰਤ ਬਰਕਤਾਂ ਹਨ। ਜਿਹੜੇ ਵਾਹਿਗੁਰੂ ਵਾਹਿਗੁਰੂ ਗਾਉਂਦੇ ਹਨ, ਉਹਨਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਰਸਤਾ ਵਿਖਾਉਂਦੇ ਹਨ। ਇਕੱਲਾ ਰਸਤਾ ਹੀ ਨਹੀਂ ਵਿਖਾਉਂਦੇ, ਉਹ ਰਸਤੇ ਉੱਤੇ ਚਾਨਣ ਕਰ ਦਿੰਦੇ ਹਨ। ਤੇ ਗੁਰਸਿੱਖ ਨੂੰ ਖਾਲਸਾ ਜੀ ਵਿਕਾਰਾਂ ਤੋਂ, ਮਾੜੀਆਂ ਭਟਕਣਾਵਾਂ ਤੋਂ, ਭਰਮਾਂ ਤੋਂ, ਵਹਿਮਾਂ ਤੋਂ ਬੜਾ ਦੂਰ ਕਰ ਦਿੰਦੇ, ਉੱਚਾ ਸੁੱਚਾ ਕਰ ਦਿੰਦੇ ਹਨ। ਸੋ ਹਉਮੈ ਮਾਰ ਏਕ ਲਿਵ ਲਾਗੀ ਅੰਤਰ ਨਾਮ ਵਸਾਇਆ। ਜਿਨ੍ਹਾਂ ਨੇ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਪ੍ਰੀਤ ਲਾਈ ਹੈ, ਲਿਵ ਜੋੜੀ ਹੈ, ਉਹਨਾਂ ਨੂੰ ਹਉਮੈ ਉਹਨਾਂ ਦੀ ਕੱਟ ਦਿੱਤੀ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ, ਹਉਮੈ ਉਹਨਾਂ ਦੀ ਮਾਰ ਦਿੱਤੀ ਹੈ ਤੇ ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਪੱਕਾ ਕਰਕੇ ਨਾਮ ਵਸਾ ਦਿੱਤਾ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ, ਗੁਰਮਤੀ ਜਮ ਜੋ ਹੈ ਨਾ ਸਾਕੈ, ਸਾਚੈ ਨਾਮ ਸਮਾਇਆ। ਗੁਰੂ ਦੀ ਮੱਤ ਤੇ ਤੁਰਨ ਕਰਕੇ ਉਹਨਾਂ ਨੂੰ ਫਿਰ ਖਾਲਸਾ ਜੀ ਜਮਾਂ ਦੀ ਘੂਰ ਨਹੀਂ ਵੇਖਣੀ ਪੈਂਦੀ। ਤੇ ਇੱਥੋਂ ਤੱਕ ਕਿ ਜਮਾਂ ਨੇ ਉਹਨਾਂ ਨੂੰ ਕੀ ਘੂਰਨਾ, ਉਹ ਗੁਰਸਿੱਖਾਂ ਦੇ ਹਿਰਦੇ ਵਿੱਚ ਨਾਮ ਦਾ ਐਸਾ ਪ੍ਰਤਾਪ ਹੋ ਜਾਂਦਾ ਕਿ ਗੁਰਸਿੱਖ ਜਮਾਂ ਨੂੰ ਘੂਰਦੇ ਹਨ, ਮੌਤ ਨੂੰ ਘੂਰਦੇ ਹਨ। ਜਿਵੇਂ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਮਹਾਂਪੁਰਸ਼ ਧੰਨ ਬਾਬਾ ਜੀ ਬਾਬਾ ਨੌਧ ਸਿੰਘ ਸਾਹਿਬ ਜੀ, ਧੰਨ ਬਾਬਾ ਸੰਤੋਖ ਸਿੰਘ ਸਾਹਿਬ ਜੀ, ਧੰਨ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ, ਧੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਵਰਗੇ ਖਾਲਸਾ ਜੀ, ਭਾਈ ਤਾਰੂ ਸਿੰਘ ਸਾਹਿਬ ਜੀ ਵਰਗੇ, ਭਾਈ ਤਾਰਾ ਸਿੰਘ ਵਾਂ ਜੀ ਵਰਗੇ ਕਿੰਨੇ ਕੁ ਸੂਰਮਿਆਂ ਦਾ ਨਾਮ ਲਈਏ। ਇੱਥੋਂ ਤੱਕ ਕਿ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ। ਸੋ ਇਹਨਾਂ ਮਹਾਂਪੁਰਸ਼ਾਂ ਨੇ, ਇਹਨਾਂ ਸ਼ਹੀਦਾਂ ਨੇ ਖਾਲਸਾ ਜੀ ਮੌਤ ਨੂੰ ਘੂਰਿਆ ਹੈ, ਪਰਵਾਹ ਨਹੀਂ ਕੀਤੀ। ਤੇ ਮੌਤ ਤੋਂ ਵੱਡੇ ਨਹੀਂ ਆ ਜਮ। ਜਮ ਵੀ ਮੌਤ ਦਾ ਹੀ ਰੂਪ ਹੈ, ਇੱਕ ਹਿੱਸਾ ਹਨ। ਤੇ ਜਿਨ੍ਹਾਂ ਨੇ ਮਹਾਰਾਜ ਦਾ ਨਾਮ ਜਪਿਆ ਹੈ, ਬੰਦਗੀ ਕੀਤੀ ਹੈ, ਅੰਮ੍ਰਿਤ ਵੇਲੇ ਜਾਗ ਕੇ ਅਭਿਆਸ ਕੀਤੇ ਹਨ, ਸੇਵਾ ਸਿਮਰਨ ਦੇ ਵਿੱਚ ਆਪਣੇ ਚਿੱਤ ਨੂੰ ਜੋੜਿਆ ਹੈ, ਤੇ ਮਹਾਰਾਜ ਕਹਿੰਦੇ ਉਹ ਫਿਰ ਜਮਾਂ ਨੂੰ ਘੂਰਦੇ ਹਨ ਗੁਰਸਿੱਖ।
ਹਰ ਸਭ ਆਪੇ ਆਪ ਵਰਤੈ ਕਰਤਾ, ਜੋ ਭਾਵੈ ਸੋ ਨਾਏ ਲਾਇਆ। ਮਹਾਰਾਜ ਸਾਰੇ ਕੌਤਕ ਆਪ ਕਰ ਰਹੇ ਆ, ਸਾਰਾ ਕੁਝ ਜੋ ਹੋ ਰਿਹਾ, ਜੋ ਵੀ ਕੁਝ ਵਰਤ ਰਿਹਾ, ਸਾਰੇ ਕੌਤਕ ਪਰਮੇਸ਼ਰ ਵਾਹਿਗੁਰੂ ਜੀ ਦੇ ਹਨ। ਤੇ ਖਾਲਸਾ ਜੀ, ਜਿਨ੍ਹਾਂ ਉੱਤੇ ਉਹ ਪ੍ਰਸੰਨ ਹੁੰਦਾ, ਉਹਨਾਂ ਨੂੰ ਆਪਣੇ ਨਾਮ ਵਿੱਚ ਜੋੜ ਲੈਂਦਾ। ਆਪਾਂ ਕਈ ਵਾਰੀ ਕਹਿੰਦੇ ਆ ਨਾ, ਸਾਡਾ ਚਿੱਤ ਨਹੀਂ ਕਰਦਾ, ਸਾਡੇ ਕੋਲ ਨਹੀਂ ਬਹਿ ਹੁੰਦਾ, ਸਾਡੇ ਕੋਲ ਬਾਣੀ ਨਹੀਂ ਪੜ੍ਹ ਹੁੰਦੀ। ਖਾਲਸਾ ਜੀ, ਉਹ ਕੋਈ ਸਾਡਾ ਪੁਰਾਣਾ ਔਗਣ ਹੁੰਦਾ, ਪੁਰਾਣਾ ਕਰਮ ਹੁੰਦਾ ਜਿਹੜਾ ਸਾਨੂੰ ਬਾਣੀ ਪੜ੍ਹਨ ਤੋਂ ਰੋਕਦਾ ਹੈ, ਨਾਮ ਜਪਣ ਤੋਂ ਰੋਕਦਾ ਹੈ। ਤੇ ਜਦੋਂ ਕੋਈ ਸਾਡੇ ਤੇ ਕਿਰਪਾ ਵਰਤਦੀ ਹੈ, ਜਦੋਂ ਅਸੀਂ ਅਰਦਾਸਾਂ ਕਰਦੇ ਹਾਂ ਕਿ ਹੇ ਪਿਆਰੇ ਜੀ ਸਾਨੂੰ ਨਾਮ ਦੇਹੋ, ਸਾਨੂੰ ਮਹਾਰਾਜ ਸਾਡੀ ਝੋਲੀ ਵਿੱਚ ਨਾਮ ਪਾਵੋ, ਇਹ ਰਸਨਾ ਆਪ ਜੀ ਦਾ ਮਹਾਰਾਜ ਨਾਮ ਜਪੇ, ਕਿਰਪਾ ਕਰੋ, ਫਿਰ ਪਰਮੇਸ਼ਰ ਪ੍ਰਸੰਨ ਹੋ ਕੇ ਨਾਮ ਦੀ ਦਾਤ ਦਿੰਦਾ ਹੈ। ਤੇ ਜਿਨ੍ਹਾਂ ਨੂੰ ਨਾਮ ਮਿਲ ਜਾਂਦਾ ਹੈ ਖਾਲਸਾ ਜੀ, ਉਹ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਖੇਡ ਨੂੰ ਸਮਝ ਜਾਂਦੇ ਹਨ। ਜਨ ਨਾਨਕ ਨਾਮ ਲਏ ਤਾਂ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਉਹਨਾਂ ਦੀ ਫਿਰ ਖਾਲਸਾ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਹਾਲਤ ਹੋ ਜਾਂਦੀ ਹੈ ਕਿ ਉਹ ਨਾਮ ਜਪਦੇ ਨੇ ਤੇ ਜਿਉਂਦੇ ਨੇ। ਤੇ ਜੇ ਉਹ ਨਾਮ ਨਾ ਜਪਣ ਤੇ ਖਾਲਸਾ ਜੀ ਉਹ ਨਾਮ ਤੋਂ ਸੱਖਣੇ ਜਦੋਂ ਹੋ ਜਾਂਦੇ ਤਾਂ ਉਹ ਆਪਣੇ ਆਪ ਦਾ ਮਰਨ ਸਮਝਦੇ ਹਨ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਜੇ ਮੈਨੂੰ ਨਾਮ ਦੀ ਪ੍ਰਾਪਤੀ ਹੋ ਜਾਵੇ, ਨਾਮ ਮੈਂ ਜਪਦਾ ਰਵਾਂ ਤਾਂ ਹੀ ਮੈਂ ਜਿਉਂਦਾ ਹਾਂ ਤੇ ਤਾਂ ਹੀ ਮੇਰਾ ਮਨ ਤੇ ਤਨ ਹਰਿਆ ਹੈ, ਨਹੀਂ ਤੇ ਸੁੱਕ ਜਾਵੇਗਾ। ਸੋ ਇਸ ਕਰਕੇ ਗੁਰਮੁਖੋ ਨਾਮ ਜਪਿਆ ਕਰੀਏ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਹੈ ਨਾ, ਉਹ ਤਾਰਨ ਵਾਲਾ ਹੈ, ਸਾਰੇ ਦੁੱਖਾਂ ਨੂੰ, ਸਾਰੇ ਕਲੇਸ਼ਾਂ ਨੂੰ, ਪਾਪਾਂ ਨੂੰ ਖਾਲਸਾ ਜੀ ਦੂਰ ਕਰਨ ਵਾਲਾ ਹੈ। ਜਿਹੜਾ ਨਾਮ ਦੀ ਪੂਜਾ ਕਰਦਾ ਹੈ, ਭਾਵ ਨਾਮ ਦਾ ਸਿਮਰਨ ਕਰਦਾ ਹੈ, ਜਿਹੜਾ ਨਾਮ ਨੂੰ ਮੰਨ ਲੈਂਦਾ ਹੈ, ਨਾਮ ਦਾ ਧਿਆਨ ਧਾਰਦਾ ਹੈ, ਮਹਾਰਾਜ ਕਹਿੰਦੇ ਉਹਦੇ ਸਾਰੇ ਦੇ ਸਾਰੇ ਪਾਪ ਨਾਸ ਹੋ ਜਾਂਦੇ। ਨਾਉ ਪੂਜੀਐ ਨਾਉ ਮੰਨੀਐ, ਨਾਏ ਕਿਲਵਿਖ ਸਭ ਹਿਰਿਆ। ਤੇ ਨਾਮ ਦਾ ਜਿਹੜਾ ਸਿਮਰਨ ਕਰਨਾ ਚਾਹੀਦਾ ਹੈ, ਨਾਮ ਦਾ ਹੀ ਧਿਆਨ ਧਰਨਾ ਚਾਹੀਦਾ ਹੈ। ਜਿਹੜਾ ਨਾਮ ਹੈ ਖਾਲਸਾ ਜੀ, ਉਸੇ ਕਰਕੇ ਹੀ ਪਾਪ ਸਭ ਦੂਰ ਹੋ ਜਾਂਦੇ। ਜਿਨੀ ਨਾਮ ਧਿਆਇਆ ਇੱਕ ਮਨ ਇੱਕ ਚਿੱਤ, ਸੇ ਅਸਥਿਰ ਜਗ ਰਹਿਆ। ਜਿਨ੍ਹਾਂ ਨੇ ਇਕਾਗਰ ਹੋ ਕੇ ਵਾਹਿਗੁਰੂ ਜੀਆਂ ਦਾ ਨਾਮ ਜਪਿਆ ਹੈ ਗੁਰਮੁਖੋ, ਹੇ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਤੁਸੀਂ ਆਪਣਾ ਨਾਮ ਜਪਾਇਆ ਹੈ, ਉਹ ਸੰਸਾਰ ਵਿੱਚ ਅਟਲ ਹੋ ਜਾਂਦੇ ਹਨ। ਖਾਲਸਾ ਜੀ, ਉਹਨਾਂ ਦੀ ਵੱਡੀ ਸੋਭਾ ਹੋ ਜਾਂਦੀ ਹੈ। ਬਾਬਾ ਜੀ ਬਾਬਾ ਅਟਲ ਸਾਹਿਬ ਜੀ ਵਰਗੇ, ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਵਰਗੇ, ਬਾਬਾ ਜੀ ਬਾਬਾ ਗੁਰਦਿੱਤਾ ਸਾਹਿਬ ਜੀ ਵਰਗੇ। ਸੋ ਖਾਲਸਾ ਜੀ, ਇਹ ਮਹਾਨ ਸਤਿਗੁਰੂ ਮਹਾਰਾਜ ਦੇ ਜਿਹੜੇ ਸਿੱਖ ਹਨ, ਬਾਬਾ ਬਿਧੀ ਚੰਦ ਸਾਹਿਬ ਜੀ ਹੋਏ, ਭਾਈ ਦਇਆ ਸਿੰਘ ਸਾਹਿਬ, ਇਹ ਖਾਲਸਾ ਜੀ ਵੱਡੇ ਸੂਰਮੇ ਹੋਏ ਹਨ। ਬਾਬਾ ਉਦੈ ਸਿੰਘ ਸਾਹਿਬ ਜੀ, ਬਾਬਾ ਜੀਵਨ ਸਿੰਘ ਸਾਹਿਬ ਜੀ, ਭਾਈ ਜੈਤਾ ਜਿਨ੍ਹਾਂ ਨੂੰ ਆਪਾਂ ਆਖਦੇ ਹਾਂ, ਸੋ ਭਾਈ ਵੀਰ ਸਿੰਘ ਸਾਹਿਬ ਜੀ, ਬਾਬਾ ਧੀਰ ਸਿੰਘ ਸਾਹਿਬ ਜੀ, ਇਹ ਸੂਰਮੇ ਜਿਹੜੇ ਹਨ ਸਦਾ ਸਦੀਵੀ ਅਮਰ ਹੋ ਗਏ ਹਨ।
ਕਿਉਂਕਿ ਇਹਨਾਂ ਨੇ ਮਹਾਰਾਜ ਜੀਆਂ ਤੋਂ ਆਪਣਾ ਆਪਾ ਵਾਰਿਆ ਹੈ, ਨਾਮ ਜਪਿਆ ਹੈ, ਅਭਿਆਸ ਕੀਤਾ ਹੈ ਤੇ ਇਹਨਾਂ ਦੀ ਸੋਭਾ ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੇ ਜੱਗ ਵਿੱਚ ਕਰਾਉਣਾ ਕੀਤੀ ਹੈ। ਸੋ ਇਸ ਕਰਕੇ ਜਿਹੜੇ ਤੇ ਗੁਰਮੁਖ ਹਨ ਉਹ ਇਹ ਗੱਲ ਨੂੰ ਸੱਚਿਆਂ ਜਾਣਦੇ ਹਨ ਤੇ ਜਿਹੜੇ ਖਾਲਸਾ ਜੀ ਮਨਮੁਖ ਹਨ ਉਹਨਾਂ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮਨਮੁਖ ਲੋਕ ਸਮਝਾਈਐ ਕਦੋ ਸਮਝਾਇਆ ਜਾਏ। ਕਹਿੰਦੇ ਜੇ ਮਨੁੱਖ ਜਿਹੜਾ ਸਤਿਗੁਰਾਂ ਤੋਂ ਟੁੱਟਿਆ ਹੋਇਆ ਹੈ, ਜਿਹਨੇ ਆਪਣੇ ਮੁਖ ਨੂੰ ਸਤਿਗੁਰ ਵੱਲੋਂ ਮੋੜ ਲਿਆ ਹੈ, ਮਾਇਆ ਵਾਲੇ ਬੰਨੇ ਮਨ ਲਾਇਆ ਹੈ, ਉਹ ਮਨਮੁਖ ਹੈ, ਉਹ ਗੁਰਸਿੱਖ ਨਹੀਂ, ਉਹ ਗੁਰਮੁਖ ਨਹੀਂ, ਉਹ ਮਨਮੁਖ ਹੈ। ਤੇ ਕਹਿੰਦੇ ਜੇ ਕਿਸੇ ਮੂਰਖ ਨੂੰ ਸਮਝਾਉਣ ਜਾਈਏ ਨਾ, ਤੇ ਸੱਚੇ ਪਾਤਸ਼ਾਹ ਕਹਿੰਦੇ ਉਹ ਸਮਝਾਇਆ ਕਦੇ ਸਮਝਦੇ ਨਹੀਂ ਹੁੰਦੇ। ਮਨਮੁਖ ਰਲਾਇਆ ਨਾ ਰਲੈ ਪਾਇਆ ਕਿਰਤ ਫਿਰਾਹੇ। ਤੇ ਖਾਲਸਾ ਜੀ ਮਨਮੁਖ ਜਿਹੜਾ ਹੈ ਉਹ ਗੁਰਮੁਖਾਂ ਦੇ ਵਿੱਚ ਰਲਾਈਏ ਵੀ ਤੇ ਰਲਦਾ ਨਹੀਂ, ਕਿਉਂਕਿ ਉਹਦਾ ਸੁਭਾਅ ਉਵੇਂ ਦਾ ਹੁੰਦਾ। ਉਹ ਪੁੱਠੇ ਹੀ ਖਾਲਸਾ ਜੀ ਗੱਲਾਂ, ਪੁੱਠੀਆਂ ਗੱਲਾਂ, ਪੁੱਠੀਆਂ ਵਿਚਾਰਾਂ ਹੀ ਕਰਦਾ। ਇਸ ਕਰਕੇ ਜਿਹੜੇ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਦੇ ਜਿਹੜੇ ਗੁਰਸਿੱਖ ਹਨ ਉਹ ਖਾਲਸਾ ਜੀ ਮਹਾਰਾਜ ਵਿੱਚ ਜੁੜੇ ਰਹਿੰਦੇ। ਉਹਨਾਂ ਪ੍ਰਥਾਏ ਸਤਿਗੁਰਾਂ ਨੇ ਬਚਨ ਕੀਤਾ ਹੈ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਸੋ ਗੁਰਸਿੱਖਾਂ ਦੇ ਵਿੱਚ ਸਤਿਗੁਰ ਵਰਤਦਾ ਹੈ। ਇਸ ਕਰਕੇ ਗੁਰਮੁਖੋ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਜਾਗਿਆ ਕਰੋ, ਗੁਰਸਿੱਖਾਂ ਦੀ ਤਾਂਘ ਰੱਖਿਆ ਕਰੋ, ਦਰਸ਼ਨ ਦੀਦਾਰੇ ਪੰਥ ਦੇ ਕਰਿਆ ਕਰੋ, ਗੁਰਸਿੱਖਾਂ ਦੀ ਸੇਵਾ ਕਰਿਆ ਕਰੋ। ਜਿਵੇਂ ਆਹ ਸਮਾਂ ਆ ਗਿਆ, ਕਈ ਗਰੀਬ ਸਿੱਖ ਹਨ, ਉਹਨਾਂ ਦੀ ਸੇਵਾ ਕਰਨੀ, ਉਹਨਾਂ ਨੂੰ ਬਸਤਰ ਲੈ ਦੇਣੇ, ਅੰਨ ਪਾਣੀ ਲੈ ਦੇਣਾ, ਕੋਈ ਸੇਵਾ ਕਰਕੇ ਉਵੇਂ ਹੀ 100-50 ਦੀ ਮਦਦ ਕਰ ਦੇਣੀ, ਕੋਈ ਕਿਰਤ 'ਤੇ ਲਾ ਦੇਣਾ। ਗੁਰਸਿੱਖਾਂ ਦੀ ਸੇਵਾ ਕਰਨ ਦੇ ਨਾਲ ਜੇ ਘਰ ਵਿੱਚ ਕੋਈ ਦੁੱਖ ਤਕਲੀਫ ਵੀ ਹੋਵੇ ਨਾ ਖਾਲਸਾ ਜੀ, ਝਟਪਟ ਨਿਕਲ ਜਾਂਦੀ। ਤੇ ਜੇ ਕਿਸੇ ਦੇ ਘਰੇ ਚਲੋ ਮਹਾਰਾਜ ਨਾ ਕਰਨ ਇਹੋ ਜਿਹੀ ਖੇਡ, ਫਿਰ ਵੀ ਜੇ ਪਰਿਵਾਰ ਸੁਖੀ ਆ, ਸਭ ਕੁਛ ਹੈ, ਤੇ ਜੇ ਖਾਲਸਾ ਜੀ ਫਿਰ ਵੀ ਉਹ ਗੁਰਸਿੱਖਾਂ ਨੂੰ ਦੇਵੇ, ਦਾਨ ਦੇਵੇ, ਗੁਰਸਿੱਖਾਂ ਦੀ ਮਦਦ ਕਰੇ, ਪਰ ਜਣਾਵੇ ਨਾ, ਮਨ ਵਿੱਚ ਇਹ ਨਾ ਕਰੇ ਵੀ ਮੈਂ ਫਲਾਣੇ ਨੂੰ ਦਿੱਤਾ ਸੀ, ਦੇ ਕੇ ਭੁੱਲ ਜਾਵੇ, ਉਹਦੇ ਘਰ ਮਹਾਰਾਜ ਕਹਿੰਦੇ ਬਹੁਤ ਬਰਕਤ ਆਉਂਦੀ ਹੈ। ਤੇ ਇਸ ਕਰਕੇ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬੇਅੰਤ ਹੱਡ ਬੀਤੀਆਂ ਸਤਿਗੁਰਾਂ ਦੇ ਘਰ ਵਿੱਚ ਹੁੰਦੀਆਂ। ਕਈ ਖਾਲਸਾ ਜੀ ਓਹਲੇ ਰਹਿ ਜਾਂਦੀਆਂ। ਇੱਕ ਦਿਨ ਇੱਕ ਭਾਈ ਸਾਹਿਬ ਨੇ ਦਾਸ ਨੂੰ ਪੁੱਛਿਆ ਵੀ ਤੁਸੀਂ 3 ਕੁ ਸਾਲ ਹੋ ਗਏ ਮੇਰੇ ਹਿਸਾਬ ਨਾਲ ਆਪਾਂ ਨੂੰ, ਕਹਿੰਦੇ 3 ਸਾਲਾਂ ਤੋਂ ਕਿਤੇ ਕਿਤੇ ਤੁਸੀਂ ਨਾਗਾ, ਜਿੱਦਾਂ ਇੱਕ ਵਾਰ ਇੱਕ ਮਹੀਨਾ ਕੋਈ ਮੈਨੂੰ ਦਿੱਕਤ ਆਈ ਸੀ ਉਦੋਂ ਖਾਲਸਾ ਜੀ ਨਾਗਾ ਪੈ ਗਿਆ ਸੀ, ਤੇ ਕਈ ਵਾਰ ਕਿਤੇ ਜਾਣਾ ਆਉਣਾ ਪੈਂਦਾ, ਰੁਝੇਵਾਂ ਹੁੰਦਾ, ਤਾਂ ਕਰਕੇ ਨਾਗਾ ਪੈ ਜਾਂਦਾ। ਉਹ ਮੈਨੂੰ ਪੁੱਛਦਾ ਵੀ ਤੁਹਾਡੇ ਕੋਲ ਰੋਜ਼ ਹੱਡ ਬੀਤੀ ਕਿੱਥੋਂ ਆਉਂਦੀ ਹੈ? ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਗੁਰਮੁਖਾ, ਜੇ ਮੈਂ ਦਿਨ ਵਿੱਚ 2-3 ਵੀ ਸੁਣਾਵਾਂ ਨਾ ਤਾਂ ਵੀ ਬੜੀਆਂ ਨੇ, ਤੇ ਇਹ ਤੇ ਮੇਰੇ ਕੋਲ ਸਮਾਂ ਨਹੀਂ, ਜਿਵੇਂ ਜਿੰਨਾ ਕੁ ਸਮਾਂ ਮਿਲਦਾ ਤੇ ਆਪਾਂ ਇੱਕ ਹੱਡ ਬੀਤੀ ਬੋਲਦੇ ਹਾਂ। ਤੇ ਖਾਲਸਾ ਜੀ ਇਹ ਤੇ ਮਹਾਰਾਜ ਦੇ ਘਰ ਤੇ ਨਿਤਾ ਪ੍ਰਤ ਕੌਤਕ ਹੋ ਰਹੇ ਆ, ਇਕੱਲੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨਹੀਂ। ਆਹ ਤੇ ਆਪਾਂ ਤਾਂ ਸੁਣਾਉਂਦੇ ਹਾਂ ਬਾਬਾ ਦੀਪ ਸਿੰਘ ਸਾਹਿਬ ਦੀਆਂ, ਕਿਉਂਕਿ ਆਪਣੇ ਕੋਲ ਸੰਗਤ ਜ਼ਿਆਦਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਵਾਲੀ ਹੈ। ਗੁਰੂ ਰਾਮਦਾਸ ਮਹਾਰਾਜ ਦੇ ਘਰ ਖਾਲਸਾ ਜੀ ਕਰੋੜਾਂ ਕੌਤਕ ਰੋਜ਼ ਹੋ ਰਹੇ, ਲੱਖਾਂ ਕਰੋੜਾਂ ਕੌਤਕ ਹੋ ਰਹੇ, ਉੱਥੋਂ ਦਾ ਤੇ ਕੋਈ ਹਿਸਾਬ ਹੀ ਨਹੀਂ ਹੈ।
ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਦਰ ਹੈ, ਇੱਥੇ ਖਾਲਸਾ ਜੀ ਆਮ ਹੀ ਰਿੱਧੀਆਂ ਸਿੱਧੀਆਂ ਸੇਵਾ 'ਚ ਲੱਗੀਆਂ ਨੇ, ਕਈ ਕੁਝ ਹੋ ਰਿਹਾ, ਇਹ ਕੋਈ ਵੱਡੀ ਗੱਲ ਨਹੀਂ ਹੈ। ਮਹਾਰਾਜ ਦੇ ਘਰ ਵਿੱਚ ਇਹ ਗੱਲਾਂ ਹੋਣੀਆਂ ਆਮ ਮਾਮੂਲੀ ਗੱਲ ਹੈ। ਮਹਾਰਾਜ ਦੇ ਘਰ ਵਿੱਚ ਤੇ ਖਾਲਸਾ ਜੀ ਗੂੰਗੇ ਬੋਲਣ ਲੱਗ ਪੈਂਦੇ ਆ, ਅੰਨ੍ਹਿਆਂ ਨੂੰ ਦਿਸਣ ਲੱਗ ਪੈਂਦਾ, ਮੂਰਖ ਖਾਲਸਾ ਜੀ ਚਤੁਰ ਹੋ ਜਾਂਦੇ ਹਨ, ਪੰਡਤ ਬਣ ਜਾਂਦੇ ਹਨ, ਕੰਗਾਲ ਸ਼ਾਹ ਬਣ ਜਾਂਦੇ ਹਨ। ਸੋ ਇਹ ਸਤਿਗੁਰਾਂ ਦੇ ਘਰ ਦੀ ਲੀਲਾ ਹੈ। ਇੱਥੇ ਖਾਲਸਾ ਜੀ ਕੂਕਰ ਵੀ ਬੋਲਣ ਲੱਗ ਪੈਂਦੇ ਹਨ। ਮਹਾਰਾਜ ਨੇ ਬੁਲਾ ਕੇ ਵਿਖਾਏ ਨਾ, ਜਦੋਂ ਨਰੰਗੇ ਨੂੰ ਚਿੱਠੀ ਭੇਜੀ ਸੀ ਫਤਿਹ ਦੀ ਜ਼ਫਰਨਾਮਾ, ਉਸ ਵੇਲੇ ਖਾਲਸਾ ਜੀ ਇਹਨੇ ਪੁੱਛਿਆ ਸੀ ਵੀ ਕਿੰਨੀ ਕੁ ਕਰਾਮਾਤ ਹੈ ਗੁਰੂ ਤੁਹਾਡੇ ਵਿੱਚ, ਤੇ ਉਹਨੇ ਕਿਹਾ ਸੀ ਤੂੰ ਗੁਰੂ ਦੀ ਕੀ ਗੱਲ ਕਰਦਾ, ਗੁਰੂ ਨਾਨਕ ਦੇ ਘਰ ਦੇ ਵਿੱਚ ਕੂਕਰਾਂ ਦੇ ਵਿੱਚ ਵੀ ਤਾਕਤਾਂ ਨੇ। ਤੇ ਇਹਨੇ ਖਾਲਸਾ ਜੀ ਉਹ ਗੱਲ ਫੜ ਲਈ ਸੀ, ਕਹਿੰਦਾ ਵਿਖਾਓ। ਤੇ ਉਦੋਂ ਫਿਰ ਖਾਲਸਾ ਜੀ ਦੋ ਕੂਕਰ ਜਿਹੜੇ ਉੱਥੇ ਦਿੱਲੀ ਇਹਦੇ ਮਹਿਲ ਵਿੱਚ ਲੈ ਕੇ ਆਏ ਸੀਗੇ, ਤੇ ਉਹ ਕੂਕਰਾਂ ਨੇ ਬੋਲ ਕੇ ਕਿਹਾ ਸੀ ਵੀ ਤੂੰ ਹੈ ਤੇ ਕੁੱਤੇ ਦੀ ਜੂਨ ਵਾਲਾ ਹੀ, ਤੂੰ ਮਨੁੱਖਾ ਜਨਮ ਵਿੱਚ ਐਵੇਂ ਆ ਗਿਆ। ਤੇ ਇਹਦੀਆਂ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਗਈਆਂ ਸੀ ਵੀ ਇਹ ਕਿਵੇਂ ਹੋ ਗਿਆ। ਸੋ ਐਵੇਂ ਦੀਆਂ ਖੇਡਾਂ ਗੁਰੂ ਘਰ ਵਿੱਚ ਆਮ ਨੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ, ਤੇ ਇਹ ਭੈਣ ਬਾਬਾ ਦੀਪ ਸਿੰਘ ਸਾਹਿਬ ਤੇ ਬਾਬਾ ਨੌ ਸਿੰਘ ਸਾਹਿਬ ਤੇ ਸ਼ਰਧਾ ਆਪਣੇ ਚੈਨਲ ਤੋਂ ਸੁਣ ਕੇ ਹੱਡ ਬੀਤੀਆਂ ਤੇ ਫਿਰ ਇਹਨਾਂ ਨੂੰ ਪਤਾ ਲੱਗਾ, ਫਿਰ ਇਹ ਜੁੜੇ ਨੇ। ਤੇ ਇਹ ਕਹਿੰਦੇ ਸੀ ਵੀ ਮੈਂ ਇਹ ਚੀਜ਼ ਨੂੰ ਬੋਲਣਾ ਨਹੀਂ ਸੀ ਚਾਹੁੰਦਾ ਵੀ ਸਾਡੇ ਕਰਕੇ ਕੋਈ ਜੁੜਿਆ, ਜੋੜਨ ਵਾਲਾ ਵਾਹਿਗੁਰੂ ਹੈ। ਧੰਨ ਬਾਬਾ ਦੀਪ ਸਿੰਘ ਆਪ ਹੀ ਜੋੜ ਲੈਂਦੇ ਆ ਜਿਹਨੂੰ ਜੋੜਨਾ। ਤੇ ਪਰ ਇਹਨਾਂ ਨੇ ਜ਼ੋਰ ਪਾਇਆ ਸੀ ਪਰਿਵਾਰ ਨੇ ਵੀ ਇਹ ਗੱਲ ਤੁਸੀਂ ਜ਼ਰੂਰ ਆਖਿਓ ਵੀ ਮੈਂ ਤੁਹਾਡੀਆਂ ਹੱਡ ਬੀਤੀਆਂ ਸੁਣ ਕੇ ਜੁੜੀ ਹਾਂ। ਤੇ ਮੈਂ ਉਹਨਾਂ ਦਾ ਧੰਨਵਾਦ ਕੀਤਾ ਸੀ ਵੀ ਇਹ ਮੇਰਾ ਚੈਨਲ ਨਹੀਂ, ਇਹ ਸ਼ਹੀਦਾਂ ਦਾ ਚੈਨਲ ਹੈ। ਉਹਨਾਂ ਆਪ ਹੀ ਖਾਲਸਾ ਜੀ ਸੰਗਤ ਬਣਾਈ ਹੈ, ਆਪ ਹੀ ਸੁਣਨ ਵਾਲੇ ਨੇ, ਆਪ ਹੀ ਤਰਕ ਕਰਨ ਵਾਲੇ ਨੇ, ਆਪ ਹੀ ਸਭ ਕੁਝ ਕਰਨ ਕਰਾਉਣ ਵਾਲੇ, ਆਪ ਹੀ ਬੁਲਾਉਣ ਵਾਲਾ, ਨਾ ਕਿ ਦਾਸ ਦਾ ਕੋਈ ਉਦਮ ਹੈ ਇਹਦੇ ਵਿੱਚ, ਸਭ ਕੁਝ ਵਾਹਿਗੁਰੂ ਆਪ ਕਰ ਰਹੇ ਆ, ਸ਼ਹੀਦ ਸਿੰਘ ਆਪ ਕਰ ਰਹੇ ਆ। ਸੋ ਇਸ ਕਰਕੇ ਇਹ ਐਵੇਂ ਕਿਸੇ ਨੂੰ ਵਡਿਆਈ ਦੇ ਦੇਣੀ, ਕਈ ਮੈਨੂੰ ਕਹਿੰਦੇ ਆ ਵੀ ਤੁਸੀਂ ਬੜੇ ਬ੍ਰਹਮ ਗਿਆਨੀ ਸਾਧੂ, ਤੇ ਮੈਂ ਹੱਸ ਪੈਂਦਾ ਹੁੰਦਾ ਵੀ ਮੇਰੇ ਵਰਗਾ ਤੇ ਮੂਰਖ ਨਹੀਂ ਲੱਭਣਾ ਸਾਰੀ ਦੁਨੀਆ ਦੇ ਵਿੱਚ। ਮੈਂ ਤੇ ਖਾਲਸਾ ਜੀ ਇਹੋ ਜਿਹਾ ਕਿਰਤਘਣ ਬੰਦਾ ਹਾਂ ਕਿ ਸਤਿਗੁਰਾਂ ਦਾ ਬਹੁਤਾ ਸ਼ੁਕਰ ਵੀ ਮੇਰੇ ਕੋਲ ਨਹੀਂ ਕੀਤਾ ਜਾਂਦਾ। ਮਹਾਰਾਜ ਤੇ ਮੈਨੂੰ ਇੰਨਾ ਕੁਝ ਦੇ ਰਹੇ ਆ, ਮਹਾਰਾਜ ਨੇ ਜੋ ਮੈਨੂੰ ਦਿੱਤਾ ਹੈ ਖਾਲਸਾ ਜੀ ਸ਼ਾਇਦ ਹੀ ਕਿਸੇ ਨੂੰ ਦਿੱਤਾ ਹੋਵੇ, ਪਰ ਮੇਰੇ ਕੋਲੋਂ ਮਹਾਰਾਜ ਦਾ ਸ਼ੁਕਰਾਨਾ ਨਹੀਂ ਹੁੰਦਾ, ਮੇਰੇ ਕੋਲ ਉਨੀ ਬਾਣੀ ਦਾ ਜਾਪ ਨਹੀਂ ਹੁੰਦਾ, ਤੇ ਮੈਂ ਕਿਵੇਂ ਸੰਤ ਸਾਧ ਬਣ ਸਕਦਾ। ਮੈਂ ਤੇ ਆਮ ਜਿਹਾ ਨਿਕੰਮਾ ਜਿਹਾ ਮਹਾਰਾਜ ਦਾ ਸਿੱਖ ਹਾਂ, ਤੇ ਮੈਂ ਇਹੀ ਬਣਨਾ ਚਾਹੁੰਦਾ ਕਿ ਮਹਾਰਾਜ ਮੈਨੂੰ ਸਿੱਖ ਹੀ ਬਣਾ ਕੇ ਰੱਖਣ। ਮੈਂ ਨਹੀਂ ਸਾਧ ਬਣਨਾ ਚਾਹੁੰਦਾ, ਮੈਂ ਆਪ ਸੰਗਤਾਂ ਦੇ ਜੋੜੇ ਝਾੜਨਾ ਚਾਹੁੰਦਾ। ਬਸ ਮੇਰੀ ਮਨ ਦੀ ਇਹੀ ਦਿਲੀ ਇੱਛਾ ਹੈ। ਜਿਹੜੀਆਂ ਚੀਜ਼ਾਂ ਨਹੀਂ ਹੋ ਰਹੀਆਂ ਉਹ ਮੈਂ ਕਰਨੀਆਂ ਚਾਹੁੰਦਾ ਹਾਂ। ਮੇਰੇ ਦਿਲ ਦੀ ਆਸ ਹੈ ਕਿ ਇੱਕ ਸਿੱਖਾਂ ਦਾ ਹੋਸਪਿਟਲ ਹੋਵੇ, ਮੇਰੇ ਦਿਲ ਦੀ ਆਸ ਹੈ ਕਿ ਇੱਕ ਸਿੱਖਾਂ ਦਾ ਸਕੂਲ ਹੋਵੇ ਜਿੱਥੇ ਸਿੱਖਾਂ ਦੇ ਬੱਚਿਆਂ ਨੂੰ ਇਹ ਨਾ ਵੇਖਣਾ ਪਵੇ ਵੀ ਸਾਡੇ ਕੋਲ ਫੀਸ ਹੈ ਨਹੀਂ ਤੇ ਸਾਡਾ ਬੱਚਾ ਪੜ੍ਹ ਨਹੀਂ ਸਕੂਗਾ। ਮੇਰੇ ਮਨ ਦੀਆਂ ਇੱਛਾਵਾਂ ਨੇ, ਜੇ ਮਹਾਰਾਜ ਪੂਰੀਆਂ ਕਰਨ ਤੇ ਮੈਂ ਚਾਹੁੰਦਾ ਹਾਂ ਜ਼ਰੂਰ ਪੂਰੀਆਂ ਹੋਣ, ਕਿਉਂਕਿ ਸਾਡੇ ਪਰਿਵਾਰ, ਸਾਡੇ ਬੱਚੇ ਕ੍ਰਿਸਚਨ ਸਕੂਲਾਂ ਵਿੱਚ ਪੜ੍ਹ ਰਹੇ ਆ ਅਤੇ ਸਿੱਖੀ ਤੋਂ ਦੂਰ ਹੋ ਰਹੇ ਆ। ਅਤੇ ਮੇਰੇ ਮਨ ਦੀ ਇਹ ਖੁਆਇਸ਼ ਹੈ, ਮਹਾਰਾਜ ਜੇ ਸੁਣ ਲੈਣ, ਆਪ ਸੰਗਤਾਂ ਵੀ ਅਰਦਾਸ ਕਰਿਓ ਕਿ ਇਹ ਸਾਰੇ ਕਾਰਜ ਮਹਾਰਾਜ ਆਪ ਕਰਾ ਲੈਣ, ਇਹ ਮੇਰੇ ਦਿਲ ਦੀ ਖੁਆਇਸ਼ ਹੈ। ਸੋ ਮਹਾਰਾਜ ਕਿਰਪਾ ਕਰਦੇ ਆ, ਆਪੇ ਸੰਗਤ ਨੂੰ ਜੋੜਦੇ ਆ। ਅਤੇ ਇਹ ਭੈਣ ਨੇ ਖਾਲਸਾ ਜੀ, ਕਿਸੇ ਨੇ ਇਹਨਾਂ ਨੂੰ ਹੱਡ ਬੀਤੀ ਸੈਂਡ ਕੀਤੀ ਸੀ ਕਿ ਕੋਈ ਇਹਨਾਂ ਦਾ ਰਿਸ਼ਤੇਦਾਰ ਸੁਣਦਾ ਸੀ ਅਤੇ ਉਹਨੇ ਇਹਨਾਂ ਨੂੰ ਹੱਡ ਬੀਤੀ ਸੈਂਡ ਕੀਤੀ। ਇਹ ਭੈਣ ਨੇ ਦੱਸਿਆ ਕਿ ਵੀਰ ਜੀ, ਮੈਨੂੰ 8 ਸਾਲ 9 ਸਾਲ ਹੋ ਗਿਆ ਵੀ ਮੈਂ ਪ੍ਰੈਗਨੈਂਟ ਜ਼ਰੂਰ ਹੁੰਦੀ ਹਾਂ, ਮਹਾਰਾਜ ਮੇਰੇ 'ਤੇ ਕਿਰਪਾ ਕਰਦੇ ਆ, ਮੈਨੂੰ ਮੇਰੇ ਵਿਆਹ ਨੂੰ 11 ਸਾਲ ਹੋ ਗਏ ਆ ਅਤੇ 9 ਸਾਲ ਹੋ ਗਏ ਆ ਮੇਰੇ ਨਾਲ ਇਹ ਘਟਨਾ ਹੁੰਦਿਆਂ ਨੂੰ। ਅਤੇ ਭੈਣ ਦੱਸਦੀ ਆ ਕਿ ਇਹ ਵੀਰ ਜੀ, ਮੈਂ ਬਹੁਤ ਮਤਲਬ ਮਹਾਰਾਜ ਦੀ ਕਿਰਪਾ ਨਾਲ ਸਾਲ ਡੇਢ ਸਾਲ ਹੋ ਗਿਆ ਮੈਨੂੰ ਤੁਹਾਡੀਆਂ ਹੱਡ ਬੀਤੀਆਂ ਸੁਣਦਿਆਂ ਨੂੰ। ਮੈਂ ਸ਼ਰਧਾ ਰੱਖ ਕੇ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਸ਼ੁਰੂ ਕੀਤਾ। ਅਤੇ ਭੈਣ ਦੱਸਦੀ ਹੈ ਕਿ ਮੈਨੂੰ ਦਿੱਕਤ ਕੀ ਆਉਂਦੀ ਹੈ ਉਹ ਮੈਂ ਤੁਹਾਨੂੰ ਦੱਸਦੀ ਹਾਂ। ਕਹਿੰਦੀ ਵੀ ਮੈਂ ਪ੍ਰੈਗਨੈਂਟ ਹੋ ਜਾਂਦੀ ਹਾਂ ਅਤੇ ਕੁਝ ਮਹੀਨੇ ਹੋ ਜਾਂਦੇ ਨੇ, ਮਤਲਬ ਕੋਈ ਡੇਢ ਮਹੀਨਾ 2 ਮਹੀਨੇ ਹੋ ਜਾਂਦੇ ਨੇ, ਅਤੇ ਫਿਰ ਖਾਲਸਾ ਜੀ ਉਹ ਭਾਣਾ ਵਾਪਰ ਜਾਂਦਾ ਕਿ ਜਿਹੜਾ ਕੋਈ ਅੰਦਰ ਜੀਵ ਬੱਚਾ ਬਣਦਾ ਉਹ ਆਪਣੇ ਆਪ ਹੀ ਨਸ਼ਟ ਹੋ ਜਾਂਦਾ। ਅਤੇ ਫਿਰ ਦੁਬਾਰਾ ਉਹ ਸਾਰਾ ਕੁਛ ਪ੍ਰੋਸੀਜਰ ਜੋ ਚੱਲਦਾ ਡਾਕਟਰਾਂ ਨੂੰ ਪਤਾ, ਆਪ ਸੰਗਤਾਂ ਜਾਣਦੇ ਹੋ। ਅਤੇ ਕਹਿੰਦੇ ਫਿਰ ਮਹਾਰਾਜ ਦੀ ਕਿਰਪਾ ਨਾਲ 6, 7, 8 ਮਹੀਨਿਆਂ ਬਾਅਦ ਜਾਂ ਸਾਲ ਬਾਅਦ ਅਸੀਂ ਕਰਦੇ ਹਾਂ, ਟਰਾਈ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰ ਦੇਣ, ਫਿਰ ਉਵੇਂ ਹੋ ਜਾਂਦਾ। ਇੱਦਾਂ ਪਿਛਲੇ 8-9 ਸਾਲਾਂ ਤੋਂ ਹੋ ਰਿਹਾ ਸੀ, ਇਹ ਚੀਜ਼ ਲਗਾਤਾਰ ਹੋ ਰਹੀ ਸੀ। ਅਤੇ ਇੱਥੋਂ ਤੱਕ ਵੀ ਮੇਰੀ ਜਿਹੜੀ ਮੇਰੀ ਚਾਚੀ ਸੱਸ, ਮੇਰੇ ਘਰ ਵਾਲੇ ਦੀ ਚਾਚੀ, ਉਹ ਪੰਡਤਾਂ ਪੁੰਡਤਾਂ ਕੋਲੇ ਬਹੁਤ ਜਾਂਦੀ। ਉਹਨੇ ਮੈਨੂੰ ਇੱਕ ਵਾਰ ਇਹ ਗੱਲ ਕਹਿ ਦਿੱਤੀ ਸੀ ਵੀ ਤੁਸੀਂ ਐਵੇਂ ਹੁਣ ਫਾਹ ਨਾ ਲਓ, ਤੁਹਾਡੇ ਘਰੇ ਨਿਆਣਾ ਨਹੀਂ ਹੋਣਾ, ਵੀ ਤੁਸੀਂ ਪੰਗੇ ਨਾ ਲਓ, ਕਿਉਂਕਿ ਮੈਨੂੰ ਡਾਕਟਰ ਕੋਲੇ ਲੈ ਕੇ ਜਾਂਦੇ ਸੀ ਮੇਰਾ ਪਰਿਵਾਰ, ਫਿਰ ਮੈਂ ਦਿੱਕਤ ਆ ਜਾਂਦੀ ਸੀ ਮੇਰੇ ਸਰੀਰ ਨੂੰ, ਕਿਉਂਕਿ ਇੰਨੀ ਵਾਰ ਇੱਦਾਂ ਹੋਣਾ ਖਾਲਸਾ ਜੀ, ਉਹਦੇ ਨਾਲ ਸਰੀਰ ਨਾਸ ਹੁੰਦਾ, ਕਿਉਂਕਿ ਕੋਈ ਵੀ ਚੀਜ਼ ਆਪਣੇ ਸਰੀਰ ਵਿੱਚ ਕੋਈ ਖੇਡ ਵਰਤਦੀ ਹੈ, ਉਹਦਾ ਅਸਰ ਤਾਂ ਜ਼ਰੂਰ ਹੁੰਦਾ। ਅਤੇ ਭੈਣ ਕਹਿੰਦੀ ਫਿਰ 1.5 ਕੁ ਸਾਲ ਤੋਂ ਮਹਾਰਾਜ ਨੇ ਮੇਰੇ 'ਤੇ ਕਿਰਪਾ ਕੀਤੀ ਅਤੇ ਮੈਂ ਕਹਿੰਦੀ ਉਹ ਰਿਸ਼ਤੇਦਾਰ ਨੂੰ ਉਹਦੀ ਇੱਜ਼ਤ ਇੰਨੀ ਜ਼ਿਆਦਾ ਕਰਦੀ ਹਾਂ ਹੈ, ਅਤੇ ਕਹਿੰਦੇ ਵੀ ਕੁੜੀ ਉਹ ਮਾਡਰਨ ਜੀ, ਪਰ ਉਹ ਹੱਡ ਬੀਤੀਆਂ ਤੁਹਾਡੀਆਂ ਸੁਣਦੀ ਸੀ ਅਤੇ ਉਹਨੇ ਮੈਨੂੰ ਭੇਜੀ, ਅਤੇ ਮੈਂ ਉਹਦੀ ਇੰਨੀ ਕੁ ਇੱਜ਼ਤ ਕਰਦੀ ਹਾਂ ਕਿਉਂਕਿ ਉਹ ਨਾ ਭੇਜਦੀ ਅਤੇ ਮੈਂ ਇੱਧਰ ਨੂੰ ਨਾ ਜੁੜਦੀ। ਕਹਿੰਦੇ ਉਹਨੇ ਭੇਜੀ, ਮੈਂ ਸੁਣ ਲਈ, ਮੇਰਾ ਮਨ ਬਣ ਗਿਆ। ਮੈਂ ਇੱਕ ਵਾਰੀ ਸੁਣੀ, ਦੋ ਵਾਰੀ ਸੁਣੀ, ਫਿਰ ਮੈਂ ਚੈਨਲ ਕੱਢ ਕੇ ਹੋਰ ਸੁਣੀਆਂ, ਮੇਰਾ ਮਨ ਉੱਧਰ ਨੂੰ ਲੱਗ ਗਿਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਜਾਣਾ। ਕਹਿੰਦੇ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਸੇਵਾ ਕੀਤੀ ਵੀਰ ਜੀ, 5 ਮਹੀਨੇ ਮੈਂ ਜਾਂਦੀ ਰਹੀ ਹਾਂ ਹਫ਼ਤੇ 'ਚ 2 ਵਾਰ ਵੀ ਚਲੇ ਜਾਣਾ, ਅਤੇ ਅੰਮ੍ਰਿਤਸਰ ਏਰੀਏ ਦੀ ਹੈ ਭੈਣ। ਅਤੇ ਇੱਦਾਂ ਕਹਿੰਦੀ ਵੀ ਮੈਂ ਜਾਣਾ ਹਫ਼ਤੇ 'ਚ 2 ਵਾਰ ਵੀ ਚੱਲ ਜਾਣਾ, 3 ਵਾਰ ਵੀ, ਕਈ ਵਾਰੀ ਵਿਹਲੀ ਹੋਣਾ ਅਤੇ 2-2 ਦਿਨ ਇਕੱਠੇ ਚੱਲ ਜਾਣਾ। ਕਹਿੰਦੇ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਸਤਿਗੁਰਾਂ ਨੇ ਮਿਹਰ ਕੀਤੀ ਅਤੇ ਮੈਂ ਇਹੋ ਹੀ ਅਰਦਾਸਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕਰਨੀਆਂ ਕਿ ਬਾਬਾ ਜੀ 8-9 ਵਾਰ ਇੱਦਾਂ ਹੋ ਚੁੱਕਾ, 8-9 ਸਾਲ ਤੋਂ ਹੋ ਰਿਹਾ, ਅਤੇ ਜੇ ਮਹਾਰਾਜ ਮੈਂ ਆਪ ਜੀ ਦੀ ਸ਼ਰਨ ਆਈ ਹਾਂ, ਮੈਂ ਹੁਣ ਤੁਹਾਡੀ ਸ਼ਰਨ ਆ ਗਈ ਹਾਂ, ਅਤੇ ਮਹਾਰਾਜ ਜੇ ਤਾਂ ਮੇਰੇ ਕਰਮਾਂ ਵਿੱਚ ਹੈ ਤਾਂ ਮੈਨੂੰ ਉਹ ਵੀ ਵਿਖਾ ਦਿਓ, ਜੇ ਮੇਰੇ ਕਰਮਾਂ ਵਿੱਚ ਨਹੀਂ ਹੈਗਾ ਤਾਂ ਮੈਨੂੰ ਉਹ ਵੀ ਵਿਖਾ ਦਿਓ, ਮੈਂ ਆਪ ਜੀ ਦੇ ਦਰ ਤੋਂ ਬਿਨਾਂ ਹੋਰ ਕਿਤੇ ਨਹੀਂ ਝੁਕਣਾ। ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ, ਸ਼ਹੀਦੋ ਸਿੰਘੋ, ਮੈਂ ਆਪ ਜੀ ਤੋਂ ਬਿਨਾਂ ਹੁਣ ਅੱਜ ਤੋਂ ਬਾਅਦ ਕਿਸੇ ਅੱਗੇ ਹੱਥ ਨਹੀਂ ਅੱਡਣਾ। ਜੇ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਨੇ ਕਲਾ ਵਰਤਾਉਣੀ ਹੈ, ਸ਼ਹੀਦੋ ਸਿੰਘੋ, ਮੈਂ ਸੁਣਿਆ ਕਿ ਜੋ ਕਿਤਿਓਂ ਨਹੀਂ ਮਿਲਦਾ ਤੇ ਮਹਾਰਾਜ ਦਾ ਹੁਕਮ ਹੈ ਸਾਡੇ ਸ਼ਹੀਦਾਂ ਕੋਲੋਂ ਅਰਦਾਸ ਕਰਾ ਲਓ, ਕਾਰਜ ਫਤਿਹ ਹੋ ਜਾਣਗੇ। ਸੋ ਇਸ ਕਰਕੇ ਖਾਲਸਾ ਜੀ, ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲੇ ਸੰਗਤ ਆਉਂਦੀ ਸੀ ਨਾ, ਤੇ ਕਈ ਵਾਰੀ ਸਤਿਗੁਰਾਂ ਨੇ ਪ੍ਰਸੰਨ ਹੋ ਕੇ ਕਹਿ ਦੇਣਾ, ਜਾਓ ਬਾਬਾ ਬੁੱਢਾ ਸਾਹਿਬ ਨੂੰ ਮਿਲੋ, ਉਹਨਾਂ ਕੋਲ ਅਰਦਾਸ ਕਰਾਓ। ਇੱਦਾਂ ਦੀਆਂ ਖੇਡਾਂ ਮਹਾਰਾਜ ਕਰਦੇ ਰਹੇ ਆ। ਮਹਾਰਾਜ ਨੇ ਆਪਣੇ ਮਹਿਲਾਂ ਨੂੰ ਵੀ ਇਹ ਗੱਲ ਆਖੀ, ਸਬੂਤ ਹੈ, ਕੋਈ ਝੂਠੀਆਂ ਗੱਲਾਂ ਨਹੀਂ। ਮਹਾਰਾਜ ਨੇ ਆਪਣੇ ਮਹਿਲਾਂ ਨੂੰ ਵੀ ਆਖਿਆ ਵੀ ਪੁੱਤ ਚਾਹੀਦਾ, ਜਾਓ ਬਾਬਾ ਬੁੱਢਾ ਸਾਹਿਬ ਕੋਲੋਂ ਅਰਦਾਸ ਕਰਾਓ। ਤੇ ਫਿਰ ਖਾਲਸਾ ਜੀ ਆਪਾਂ ਜਾਣਦੇ ਹਾਂ ਮਾਤਾ ਜੀ ਗਏ, ਕਿਵੇਂ ਗਏ, ਕਿੱਦਾਂ ਖੇਡਾਂ ਬਣੀਆਂ। ਫਿਰ ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰੂ ਕਲਗੀਆਂ ਵਾਲੇ, ਸਤਿਗੁਰੂ ਬਾਜਾਂ ਤਾਜਾਂ ਵਾਲੇ ਮਹਾਰਾਜ ਯੋਧੇ ਖਾਲਸਾ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਪ੍ਰਗਟ ਹੋਏ ਸਨ। ਆਪਾਂ ਜਾਣਦੇ ਹਾਂ ਨਾ ਇਹ ਗੱਲ ਨੂੰ। ਇਹ ਵਡਿਆਈਆਂ ਸਤਿਗੁਰੇ ਦੇ ਘਰ ਦੀਆਂ ਹਨ। ਗੁਰੂ ਕੇ ਸਿੱਖ ਵੀ ਖਾਲਸਾ ਜੀ ਗੁਰੂ ਦੀ ਮਹਿਮਾ ਗਾਉਂਦੇ ਹਨ। ਜੇ ਸਿੱਖਾਂ ਦੇ ਘਰੋਂ ਮਿਲਦਾ ਹੈ ਤੇ ਉਹ ਗੁਰੂ ਦੀ ਵਡਿਆਈ ਹੈ। ਐਵੇਂ ਭੈਣ ਨੇ ਕਹਿੰਦੀ ਵੀ ਮੈਂ ਮਨ ਭਰ ਭਰ ਕੇ ਅਰਦਾਸਾਂ ਕਰਨੀਆਂ ਕਿ ਮਹਾਰਾਜ ਬਾਬਾ ਦੀਪ ਸਿੰਘ ਸਾਹਿਬ ਜੀ, ਮੈਂ ਮਨ ਵਿੱਚ ਇੱਛਾ ਨਹੀਂ ਹੁਣ ਕਰਨੀ, ਮੈਂ ਤੁਹਾਡੇ 'ਤੇ ਛੱਡਤੀ ਹੈ, ਤੁਸੀਂ ਦੇਣਾ ਦੇ ਦਿਓ, ਨਹੀਂ ਦੇਣਾ ਨਾ ਦਿਓ, ਮੇਰਾ ਇੱਥੇ ਆ ਕੇ ਮਨ ਸ਼ਾਂਤ ਹੋ ਗਿਆ, ਮੈਂ ਇੰਨੇ 'ਚ ਹੀ ਖੁਸ਼ ਹਾਂ। ਅਤੇ ਭੈਣ ਕਹਿੰਦੀ ਗੁਰੂ ਸਾਹਿਬ ਦੀ ਕਿਰਪਾ ਵਰਤੀ, ਮੈਨੂੰ 5-6 ਮਹੀਨੇ ਹੋ ਗਏ ਸਨ ਇੱਥੇ ਆਉਂਦੀ ਨੂੰ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਮੈਂ ਫੇਰ ਪ੍ਰੈਗਨੈਂਟ ਹੋਈ। ਅਤੇ ਕਹਿੰਦੀ ਪਰ ਮੇਰੇ ਮਨ ਵਿੱਚ ਨਾ ਡਰ ਕਿ ਇਹ ਇੰਨੀ ਵਾਰੀ ਤਾਂ ਹੋ ਗਿਆ ਅਤੇ ਇਹ ਕਿਹੜਾ ਮਿਲਣਾ। ਇਹ ਕਹਿੰਦੀ ਮੇਰੇ ਮਨ ਵਿੱਚ ਡਰ ਸੀ ਵੀ ਇਹ ਕਿਹੜਾ ਮਿਲਣਾ, ਮੈਂ ਖੁਸ਼ੀ ਨਹੀਂ ਕੀਤੀ। ਅਤੇ ਕਹਿੰਦੀ ਫਿਰ ਮੈਂ ਨਾ, ਮੈਨੂੰ ਸੁਪਨਾ ਆਇਆ ਕਿ ਮੇਰੇ ਕੋਲੋਂ ਨਾ 5 ਸਿੰਘ ਖੜ੍ਹੇ ਨੇ ਅਤੇ ਸਾਨੂੰ ਉਹ ਕਹਿਣ ਲੱਗੇ ਵੀ ਸਾਨੂੰ ਪ੍ਰਸ਼ਾਦਾ ਛਕਾਓ। 5 ਸਿੰਘ ਬਾਣੇ ਵਿੱਚ ਨੇ, ਕਹਿੰਦੇ ਸਾਨੂੰ ਪ੍ਰਸ਼ਾਦਾ ਛਕਾਓ, ਅਸੀਂ ਪ੍ਰਸ਼ਾਦਾ ਛਕਣਾ। ਮੈਨੂੰ ਸੁਪਨਾ ਆਇਆ ਅਤੇ ਮੈਂ ਅਗਲੇ ਦਿਨ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਵੀ ਆਪਾਂ ਕਦੀ ਪੰਜਾਂ ਸਿੰਘਾਂ ਨੂੰ ਸੱਦ ਕੇ ਪ੍ਰਸ਼ਾਦਾ ਹੀ ਨਹੀਂ ਛਕਾਇਆ ਅਤੇ ਮੈਨੂੰ ਸੁਪਨਾ ਆਇਆ ਅਤੇ ਕਿਉਂ ਨਾ ਆਪਾਂ 5 ਸਿੰਘ ਸੱਦੀਏ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਅਸੀਂ 5 ਸਿੰਘ ਘਰੇ ਸੱਦੇ, ਉਹਨਾਂ ਕੋਲੋਂ ਅਰਦਾਸ ਕਰਵਾਈ।
ਜਦੋਂ ਅਰਦਾਸ ਕਰਾਈ, ਉਹਨਾਂ ਨੇ ਕਿਹਾ ਕਿ ਮਹਾਰਾਜ ਜੀ ਕਿਰਪਾ ਕਰੋ ਵੀ ਇਹਨਾਂ ਨੂੰ ਬੱਚਾ ਬੱਚੀ ਮਹਾਰਾਜ ਜੋ ਇਹ ਮੰਗਦੇ ਬਖਸ਼ੋ ਤੇ ਉਹਦੀ ਰੱਖਿਆ ਵੀ ਆਪ ਕਰਨੀ। ਇਹ ਅਰਦਾਸ ਉਹਨਾਂ ਨੇ ਕਰਤੀ ਵੀ ਅਗਲੇ ਸਾਲ ਮਹਾਰਾਜ ਫਿਰ ਆਵਾਂਗੇ। ਇਹ ਅਰਦਾਸ ਉਹਨਾਂ ਨੇ ਕਰਤੀ ਸ਼ਹੀਦੋਂ ਸਿੰਘ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈ ਕੇ। ਮਹਾਰਾਜ ਨੇ ਐਡੀ ਕਲਾ ਵਰਤਾਈ ਸਤਿਗੁਰਾਂ ਦੀ ਕਿਰਪਾ ਨਾਲ, 1 ਤੋਂ 2 ਮਹੀਨੇ, 2 ਤੋਂ 3 ਮਹੀਨੇ, 3 ਤੋਂ 4, 4 ਤੋਂ 5, ਇੱਦਾਂ ਕਰਦਿਆਂ ਕਰਦਿਆਂ ਸਤਿਗੁਰਾਂ ਨੇ ਉਹ ਜਿਹੜਾ ਬੱਚਾ ਸੀ ਪੇਟ ਵਿੱਚ ਉਹ 9 ਮਹੀਨਿਆਂ ਤੱਕ ਪਹੁੰਚ ਗਿਆ ਸਹੀ ਸਲਾਮਤ। ਕੋਈ ਡਾਕਟਰ ਨੂੰ ਅਸੀਂ ਮਿਲੇ ਹਾਂ, ਉਹਨੇ ਕਿਹਾ ਵੀ ਤੁਹਾਨੂੰ ਕੋਈ ਮੁਸ਼ਕਿਲ ਨਹੀਂ ਗੀ। ਇੱਕ ਨੋਰਮਲ ਜਿਹੀ ਦਵਾਈ ਮੇਰੀ ਉਹਨਾਂ ਨੇ ਚਲਾਈ, ਹੋਰ ਕੁਛ ਨਹੀਂ। ਅਤੇ ਮਹਾਰਾਜ ਦੀ ਕਿਰਪਾ ਨਾਲ ਭੈਣ ਦੱਸਦੇ ਆ ਕਿ ਮਹਾਰਾਜ ਦੀ ਰਹਿਮਤ ਹੋਈ, 4 ਮਹੀਨੇ ਹੋ ਗਏ ਨੇ, 4 ਕਿ 3 ਮਹੀਨੇ ਉਹਨਾਂ ਨੇ ਦੱਸਿਆ ਮੈਨੂੰ, ਮਹੀਨਾ ਵੀ ਦੱਸਦੇ ਸੀ, ਤਰੀਕ ਵੀ ਦੱਸਦੇ ਸੀ, ਮੈਨੂੰ ਵਿਸਰ ਗਈ। ਅਤੇ 4 ਕਿ 5 ਮਹੀਨੇ ਹੋ ਗਏ ਆ, ਉਹਨਾਂ ਦੇ ਘਰ ਭੁਜੰਗੀ ਹੋਇਆ। ਅਤੇ ਬਾਬਾ ਦੀਪ ਸਿੰਘ ਸਾਹਿਬ ਨੇ ਇਹ ਕਲਾ ਵਰਤਾਈ ਹੈ ਖਾਲਸਾ ਜੀ। ਸੋ ਇਹ ਮਹਾਰਾਜ ਦੀਆਂ ਖੇਡਾਂ ਹਨ। ਹੁਣ ਜਿਵੇਂ ਦਾਸ ਨੇ ਬੋਲਿਆ, ਕਈ ਵਾਰੀ ਦਾਸ ਕੋਲੋਂ ਬੋਲਦਿਆਂ ਖਾਲਸਾ ਜੀ ਸਮਾਂ ਅੱਗੇ ਪਿੱਛੇ ਵੀ ਹੋ ਜਾਂਦਾ, ਇਹ ਤੁਸੀਂ ਆਪ ਸਮਝਦਾਰ ਹੋ, ਕਿਉਂਕਿ ਮੈਂ ਜਦੋਂ ਸੁਣ ਲੈਂਦਾ ਇੱਕ ਵਾਰ ਹੱਡ ਬੀਤੀ ਤੇ ਫਿਰ ਮੇਰਾ ਮਨ ਹੁੰਦਾ ਵੀ ਮੈਂ ਫੋਨ ਫੜਾਂ ਅਤੇ ਅੱਖਾਂ ਬੰਦ ਕਰਾਂ ਅਤੇ ਵਿਚਾਰ ਕੋਈ ਉਤਰਦਾ ਅਤੇ ਉਹ ਬੋਲਾਂ, ਫਿਰ ਹੱਡ ਬੀਤੀ ਸੁਣਾ ਦਿਆਂ। ਅਤੇ ਕਈ ਵਾਰੀ ਸਮਾਂ ਜਿੱਦਾਂ ਹੁਣ ਮੈਂ 1.5 ਸਾਲ ਦੀ ਗੱਲ ਕੀਤੀ ਵੀ ਉਹ 1.5 ਸਾਲ ਪਹਿਲਾਂ ਜੁੜੇ ਸੀਗੇ, ਅਤੇ ਫਿਰ ਕਿਸੇ ਨੇ ਸੁਣਨ ਵਾਲੇ ਨੇ, ਕਿਉਂਕਿ ਮੈਨੂੰ ਤਰਕੀ ਬਹੁਤ ਫੋਨ ਕਰਦੇ, ਬੜਾ ਮੈਸੇਜ ਕਰਦੇ ਵੀ ਤੁਸੀਂ ਆਹ ਗੱਲ ਕਹੀ, ਇੱਦਾਂ ਤਾਂ ਬਣਦੀ ਨਹੀਂ। ਉਹ ਸਮਾਂ ਤੁਸੀਂ ਆਪ ਅੱਗੇ ਪਿੱਛੇ ਕਰ ਸਕਦੇ ਹੋ ਵੀ ਹੋ ਸਕਦਾ ਉਹਨਾਂ ਨੂੰ 2 ਸਾਲ ਹੋ ਗਏ ਹੋਣ ਜਾਂ 1.5 ਸਾਲ ਹੀ ਹੋਇਆ ਹੋਵੇ, ਮਹਾਰਾਜ ਖੇਡ ਵਰਤਾਉਂਦੇ। ਪਰ ਮੈਂ ਉਹਨਾਂ ਦੀ ਜ਼ਬਾਨੀ ਸੁਣ ਕੇ ਮੇਰੇ ਖਾਲਸਾ ਜੀ ਜਦੋਂ ਉਹਨਾਂ ਦੱਸ ਰਹੇ ਸੀ ਨਾ ਵੀ ਇੱਦਾਂ ਹੋਇਆ, ਅਤੇ ਮੇਰੀਆਂ ਜਿਹੜੇ ਲੂੰ ਆਪਣੇ ਕੰਢੇ ਹੁੰਦੇ, ਆਪਣੇ ਰੂਮ ਹੁੰਦੇ, ਇਹ ਮੇਰੇ ਖੜ੍ਹੇ ਹੋ ਗਏ ਸੀ ਹੱਥਾਂ ਬਾਹਾਂ ਦੇ, ਵੀ ਇਹਨਾਂ ਮੈਨੂੰ ਫੀਲ ਹੋਇਆ ਵੀ ਜਿਵੇਂ ਫੌਜ ਮੇਰੇ ਕੋਲ ਖਲੋਤੀ। ਮੈਂ ਗੱਲ ਸੁਣ ਕੇ ਇੰਨਾ ਬੈਰਾਗੀ ਜਿਹਾ ਹੋ ਗਿਆ। ਸੋ ਮਹਾਰਾਜ ਜਿਨ੍ਹਾਂ ਦੀਆਂ ਝੋਲੀਆਂ ਭਰਦਾ, ਉਹ ਫਿਰ ਖਾਲਸਾ ਜੀ ਖੁਸ਼ ਹੋ ਹੋ ਕੇ ਦੱਸਦੇ ਆ, ਉਹਨਾਂ ਦੀ ਖੁਸ਼ੀ ਕਿਸੇ ਦੂਸਰੇ ਨੂੰ ਕਿਵੇਂ ਪਤਾ ਲੱਗ ਸਕਦੀ? ਜਿਹੜੇ ਬੰਦੇ ਦਾ ਰੋਗ ਰੱਬ ਨੇ ਦੂਰ ਕਰ ਦਿੱਤਾ। ਦੇਖੋ ਰੋਗ ਹੀ ਸੀ ਨਾ ਭੈਣ ਨੂੰ, ਇੰਨੇ ਸਾਲਾਂ ਤੋਂ ਉਹ ਕਹਿੰਦੇ ਮੈਂ ਦਵਾਈਆਂ ਵੀ ਖਾਧੀਆਂ, ਬੜੀ ਜਗ੍ਹਾ ਗਈ ਹਾਂ, ਹਰ ਜਗ੍ਹਾ। ਫਿਰ ਮੇਰਾ ਉਹ ਜਿਵੇਂ ਉਹ ਕਰਦੇ ਹੁੰਦੇ ਆ ਖਾਲਸਾ ਜੀ ਸਭ ਕੁਛ ਡਾਕਟਰਾਂ ਨੂੰ, ਡਾਕਟਰ ਕਰਦੇ ਆ ਉਹਨਾਂ ਨੂੰ ਪਤਾ, ਅਤੇ ਉਹ ਸਰੀਰ ਉਹਦੇ ਨਾਲ ਖਰਾਬ ਹੁੰਦਾ। ਅਤੇ ਭੈਣ ਕਹਿੰਦੀ ਵੀ ਮੈਨੂੰ ਸੋਗ ਵੀ ਲੱਗ ਗਿਆ ਸੀ, ਚਿੰਤਾ ਝੋਰਾ ਵੀ ਲੱਗ ਗਿਆ ਸੀ ਵੀ ਮੇਰੇ ਨਾਲ ਇਹ ਕਿਉਂ ਹੋ ਰਿਹਾ। ਮੇਰੀ ਭੈਣ ਦੇ ਘਰ 2 ਭੁਜੰਗੀ ਆ, ਉਹ ਵੱਡੇ ਹੋ ਗਏ, ਮੈਂ ਉਹਨਾਂ ਵੱਲ ਵੇਖ ਕੇ ਸੋਚਣਾ ਵੀ ਮੇਰਾ ਕਿਉਂ ਨਹੀਂ ਮਹਾਰਾਜ, ਮੈਨੂੰ ਕਿਉਂ ਨਹੀਂ ਦਿੰਦੇ। ਅਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਐਸੀ ਔਖਦ ਮਿਲੀ, ਐਸੀ ਦਵਾਈ ਮਿਲੀ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ, ਇਹਨਾਂ ਸ਼ਹੀਦਾਂ ਦੇ ਘਰ ਵਿੱਚ ਖਾਲਸਾ ਜੀ ਸਾਰਿਆਂ ਰੋਗਾਂ ਦੀ ਦਵਾਈ ਹੈ। ਪਰ ਜੇ ਕੋਈ ਬੰਦਾ ਨਿਮਾਣਾ ਨਿਤਾਣਾ ਹੋ ਕੇ ਖਾਲਸਾ ਜੀ ਇਹਨਾਂ ਦਰਾਂ 'ਤੇ ਪਹੁੰਚ ਜੇ, ਜਦੋਂ ਝੋਲੀ ਖਾਲੀ ਲੈ ਕੇ ਜਾਈਏ ਤੇ ਭਰ ਜਾਂਦੀ ਆ, ਪਰ ਸਾਡੀ ਤੇ ਪਹਿਲਾਂ ਹੀ ਭਰੀ ਹੁੰਦੀ ਆ, ਹੈਂਕੜ ਨਾ, ਹੰਕਾਰ ਨਾ, ਪੈਸੇ ਵਾਲੇ ਰੋਹਬ ਨਾ। ਸੋ ਇਹ ਜਦੋਂ ਆਪਾਂ ਭਰੀ ਭਰਾਈ ਲੈ ਜਾਂਦੇ ਹਾਂ, ਫਿਰ ਰੱਬ ਉੱਥੇ ਕੀ ਪਾਊਗਾ।
ਸੋ ਐਵੇਂ ਖਾਲਸਾ ਜੀ ਇਹ ਭੈਣ ਦੇ ਕਾਰਜ ਸਫਲੇ ਹੋਏ, ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ। ਇਹ ਅੱਜ ਦੀ ਹੱਡ ਬੀਤੀ ਸੀ। ਤੇ ਖਾਲਸਾ ਜੀ ਵਿਚਾਰਾਂ ਕਰਦਿਆਂ ਕਈ ਵਾਰ ਅੱਖਰ ਵੱਧ ਘੱਟ ਬੋਲਿਆ ਜਾਂਦਾ, ਉਹਦੇ ਵਾਸਤੇ ਦਾਸ ਮਾਫੀ ਚਾਹੁੰਦਾ। ਤੇ ਆਪ ਸੰਗਤਾਂ ਨੂੰ ਇੱਕ ਬੇਨਤੀ ਕਰ ਦੇਵਾਂ ਕਿ ਕੱਲ੍ਹ ਨੂੰ ਜਿਹੜਾ ਆਪਾਂ ਸ਼ਾਹਪੁਰ ਜਾਜਨ ਘਰ ਆਰੰਭਿਆ ਸੀ, ਆਪ ਸੰਗਤਾਂ ਨੂੰ ਪਤਾ ਹੈ, ਮੈਂ ਇੰਸਟਾਗ੍ਰਾਮ 'ਤੇ ਪਾਈ ਹੋਈ ਹੈ, YouTube 'ਤੇ ਵੀ ਪਾਈ ਸੀਗੀ ਉਹ। ਤੇ ਮਹਾਰਾਜ ਦੀ ਕਿਰਪਾ ਨਾਲ ਕੱਲ੍ਹ ਨੂੰ ਉਹਨਾਂ ਦਾ ਲੈਂਟਰ ਹੈ, ਆਪਾਂ ਉੱਥੇ ਜਾਵਾਂਗੇ। ਮਹਾਰਾਜ ਨੇ ਕਿਰਪਾ ਕੀਤੀ ਤੇ ਮੈਂ ਲਾਈਵ ਹੋਵਾਂਗਾ, ਸ਼ਾਇਦ YouTube 'ਤੇ ਪਾਵਾਂ ਜਾਂ ਇੰਸਟਾ 'ਤੇ ਪਾਵਾਂਗਾ, ਮੈਂ ਦੱਸ ਦੇਵਾਂਗਾ, ਤੇ ਜਾਂ WhatsApp 'ਤੇ ਹੀ ਮੈਂ ਸਟੇਟਸ ਪਾ ਦੇਵਾਂਗਾ। ਆਪ ਦਰਸ਼ਨ ਕਰਿਓ ਤੇ ਅਸੀਸ ਬਖਸ਼ਿਓ ਕਿ ਮਹਾਰਾਜ ਇੱਦਾਂ ਸੇਵਾ ਲੈਂਦੇ ਰਹਿਣ, ਤੇ ਜਿਨ੍ਹਾਂ ਦਾ ਘਰ ਬਣਿਆ ਉਹਨਾਂ ਨੂੰ ਵੀ ਮਹਾਰਾਜ ਇਹ ਘਰ ਸੁਹੰਡਣਾ ਸੋਹਣਾ, ਸੁੱਖ ਸ਼ਾਂਤੀ ਵਾਲਾ, ਚੜ੍ਹਦੀ ਕਲਾ ਵਾਲਾ ਮਹਾਰਾਜ ਉਹਨਾਂ ਵਾਸਤੇ ਸਮਾਂ ਬਣਾਵੇ। ਸੋ ਆਪ ਸੰਗਤਾਂ ਦਾ ਦਿਲੋਂ ਧੰਨਵਾਦ ਹੈ, ਜਿਹੜੇ ਸੇਵਾ ਕਰਦੇ ਆ ਉਹਨਾਂ ਦਾ ਵੀ ਧੰਨਵਾਦ ਹੈ। ਤੇ ਦਾਸ ਦੀ ਇੱਕ ਛੋਟੀ ਜਿਹੀ ਹੋਰ ਬੇਨਤੀ ਹੈ, ਜੇ ਭਾਈ ਕਈ ਵਾਰ ਕਿਸੇ ਦਾ ਨਹੀਂ ਰਿਪਲਾਈ ਹੁੰਦਾ, ਉਹਨਾਂ ਕੋਲ ਮੈਂ ਮਾਫੀ ਮੰਗਦਾ, ਤੇ ਜਦੋਂ ਵੀ ਮੇਰਾ ਸਮਾਂ ਮਿਲੂਗਾ, ਮੇਰੇ ਕੋਲ ਮਿਲੇਗਾ ਆਵੇਗਾ ਸਮਾਂ, ਮੈਂ ਸਮਾਂ ਕੱਢ ਪਾਵਾਂਗਾ, ਉਦੋਂ ਹੀ ਮੈਂ ਤੁਹਾਨੂੰ ਰਿਪਲਾਈ ਕਰ ਦੇਵਾਂਗਾ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।